ਇੱਕ ਪੰਡਤਾਂ ਦਾ ਵੱਡਾ ਟੋਲਾ, ਉਹ ਵਾਰਾਣਸੀ ਬਨਾਰਸ ਤੋਂ ਚੱਲਿਆ, ਚਿਤੌੜਗੜ੍ਹ ਦੇ ਰਸਤੇ ਹੁੰਦਾ ਹੋਇਆ, ਉਹ ਸਿੱਧਾ ਹੀ ਟੋਲਾ ਪੰਡਤਾਂ ਦਾ। ਜਦੋਂ ਉਹ ਗੰਗਾ ਦੇ ਕੰਢੇ ਇਸ਼ਨਾਨ ਕਰਨ ਜਾ ਰਹੇ ਸੀ, ਰਸਤੇ ਵਿੱਚ ਇੱਕ ਪੰਡਤ ਦੇ ਪੈਰ ਦਾ ਜੋੜਾ ਟੁੱਟ ਗਿਆ। ਜਦੋਂ ਜੋੜਾ ਟੁੱਟਿਆ, ਤੁਹਾਨੂੰ ਵੀ ਪਤਾ ਪੈਰ ਦਾ ਜੋੜਾ ਟੁੱਟ ਜਾਏ ਤੁਰਨਾ ਔਖਾ ਹੋ ਜਾਂਦਾ ਹੈ। ਉਹ ਸਹਿਜੇ ਸਹਿਜੇ ਤੁਰਿਆ, ਉਹ ਕਿਸੇ ਨੇ ਦੱਸਿਆ, ਭਾਈ ਇੱਥੋਂ ਥੋੜ੍ਹੀ ਵਿੱਥ ਉੱਤੇ ਜੋੜੇ ਗੰਢਣ ਵਾਲਾ ਬੈਠਾ ਹੈ, ਉਹਨਾਂ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਹੈ, ਉਹ ਜੋੜੇ ਗੰਢਦੇ ਨੇ। ਚਲੇ ਗਏ। ਹੁਣ 10 ਫੁੱਟ ਦੀ ਦੂਰੀ ਤੋਂ ਪੰਡਤ ਨੇ ਆਪਣਾ ਜੋੜਾ ਸੁੱਟਿਆ। ਪਤਾ ਕਿਉਂ? ਪਿੱਟਿਆ ਨਾ ਜਾਵਾਂ, ਸ਼ੂਦਰ ਹੈ, ਇਹਦੇ ਹੱਥ ਕੋਲ ਹੋਵਾਂਗਾ ਪਿੱਟਿਆ ਜਾਵਾਂਗਾ। ਉਸ ਵਕਤ ਦੇ ਖੱਟਕਰਮੀ ਬ੍ਰਾਹਮਣ ਆਪਣੇ ਕੋਲ ਗੜਬਾ ਗੰਗਾ ਦੇ ਜਲ ਦਾ ਰੱਖਦੇ ਸੀ। ਅੱਜ ਵੀ ਇੱਕ ਬ੍ਰਾਹਮਣਾਂ ਦੀ ਜਾਤ ਹੈ ਜਿਹੜੇ ਗੰਗਾ ਜਲ 24 ਘੰਟੇ ਆਪਣੇ ਨਾਲ ਰੱਖਦੇ ਨੇ। ਉਹ ਗੰਗਾ ਜਲ ਛੱਟਾ ਦੇਣਾ, ਅਪਵਿੱਤਰ ਨਾ ਹੋ ਜਾਈਏ। ਉਹਨੇ ਜਦੋਂ ਜੋੜਾ ਸਿੱਟਿਆ 10 ਫੁੱਟ ਦੀ ਦੂਰੀ ਤੋਂ, ਰਵਿਦਾਸ ਮਹਾਰਾਜ ਨੂੰ ਆਵਾਜ਼ ਦੇ ਕੇ ਕਹਿੰਦਾ ਹੈ, ਆਹ ਜੋੜਾ ਗੰਢ ਦਿਓ ਜੀ। ਬੜੇ ਅਦਬ ਨਾਲ ਪੰਡਤ ਦਾ ਜੋੜਾ ਚੁੱਕਿਆ, ਗੁਰੂ ਰਵਿਦਾਸ ਮਹਾਰਾਜ ਗੰਢਣ ਲੱਗ ਪਏ। ਭਾਈ ਗੁਰਦਾਸ ਸਾਹਿਬ ਲਿਖਦੇ, ਭਗਤੀ ਦੀਆਂ ਤਰੰਗਾਂ ਨੇ ਪੰਡਤਾਂ ਨੂੰ ਹਿਲਾ ਕੇ ਰੱਖ ਦਿੱਤਾ। ਇਹ ਕੋਈ ਜੋੜੇ ਗੰਢਣ ਵਾਲਾ ਆਮ ਵਿਅਕਤੀ ਨਹੀਂ ਹੈ। ਅੱਜ ਜੋੜੇ ਗੰਢਦਿਆਂ ਗੰਢਦਿਆਂ ਜਿਹਦੀ ਸੁਰਤ ਰੱਬ ਨਾਲ ਜੁੜੀ ਹੋਈ ਹੈ, ਜਦੋਂ ਭਗਤ ਰਵਿਦਾਸ ਮਹਾਰਾਜ ਜੀਆਂ ਨੇ ਜੋੜਾ ਗੰਢ ਕੇ ਪੰਡਤ ਨੂੰ ਫੜਾਉਣ ਲੱਗੇ, ਬੜੇ ਅਦਬ ਨਾਲ ਕਿਹਾ, ਪੰਡਤ ਜੀ ਕਿੱਥੇ ਜਾ ਰਹੇ ਹੋ? ਉਹਨਾਂ ਕਿਹਾ, ਗੰਗਾ ਦੇ ਤੱਟ ਤੇ ਮੇਲਾ ਲੱਗਾ ਹੈ। ਕਹਿੰਦੇ, ਤੁਸੀਂ ਹੋ ਭਗਤੀ ਕਰਨ ਵਾਲੇ ਪੁਰਸ਼, ਤੁਹਾਡੇ ਕੋਲੋਂ ਜੋੜੇ ਗੰਢਣ ਦੀ ਮਾਇਆ ਨਹੀਂ ਮੈਂ ਲੈਣੀ। ਭਾਈ ਗੁਰਦਾਸ ਸਾਹਿਬ ਨੇ ਇਹ ਸਾਖੀ ਲਿਖੀ ਹੈ। ਕਹਿੰਦੇ, ਭਗਤ ਭਗਤ ਜੱਗ ਵੱਜਿਆ, ਚੌਂ ਚੱਕਾਂ ਦੇ ਵਿੱਚ ਚਮਰੇਟਾ। ਇੱਕ ਵਾਰ ਨਹੀਂ, ਦੋ ਵਾਰ ਲਿਖਿਆ। ਚੌਂ ਚੱਕਾਂ ਦੇ ਵਿੱਚ ਚਮਰੇਟਾ, ਪਾਣਾ ਗੰਢੇ ਰਾਹ ਵਿੱਚ। ਪਾਣਾ ਕਹਿੰਦੇ ਪੈਰਾਂ ਦੇ ਜੋੜੇ ਨੂੰ। ਪਾਣਾ ਗੰਢੇ ਰਾਹ ਵਿੱਚ, ਕੁਲਾ ਧਰਮ ਢੋਏ ਢੋਰ ਸਮੇਟਾ। ਜਿਉਂ ਕਰ ਮੈਲੇ ਚੀਥੜੇ, ਹੀਰਾ ਲਾਲ ਅਮੋਲ ਪਲੇਟਾ। ਕੱਪੜਾ ਮੈਲਾ ਵੀ ਹੋਵੇ, ਵਿੱਚ ਹੀਰਾ ਰੱਖ ਦਿਓ ਨਾ, ਹੀਰੇ ਦੀ ਕੀਮਤ ਨਹੀਂ ਘਟਦੀ। ਸੋਨੇ ਦੀ ਮੁੰਦੀ ਤੁਸੀਂ ਆਮ ਕੱਪੜੇ 'ਚ ਵੀ ਲਪੇਟ ਕੇ ਸੁਨਿਆਰ ਕੋਲ ਲੈ ਜਾਓ, ਤਾਂ ਵੀ ਸੋਨੇ ਦੀ ਕੀਮਤ ਨਹੀਂ ਘਟੇਗੀ। ਸੋਨਾ ਕਿਸੇ ਬਾਹਰੀ ਬੈਗ ਕਰਕੇ ਇਹਦੀ ਕੀਮਤ ਨਹੀਂ ਹੈ ਵੀ ਬਹੁਤ ਮਹਿੰਗੇ ਬਾਕਸ ਵਿੱਚ ਪਾਇਆ ਤਾਂ ਸੋਨੇ। ਸੱਜਣੋ, ਸੋਨਾ ਆਪਣੇ ਆਪ ਵਿੱਚ ਕੀਮਤ ਰੱਖਦਾ। ਲੋਕੀ ਮਿਲਣੀਆਂ ਕਰਨ ਲੱਗਿਆਂ ਮੁੰਦਰੀਆਂ ਪਾਉਂਦੇ ਨੇ, ਉਹਦਾ ਬਾਹਰਲਾ ਕਵਰ ਵੇਖਿਓ ਸੁੱਟ ਦਿੰਦੇ ਨੇ। ਕਵਰ ਕਿਹੜਾ ਸਾਂਭਦਾ? ਕੀਮਤ ਸਾਧ ਸੰਗਤ ਵਿਚਲੇ ਸੋਨੇ ਦੀ ਹੈ। ਭਾਈ ਗੁਰਦਾਸ ਸਾਹਿਬ ਲਿਖਦੇ, ਕਹਿੰਦੇ, ਕੁਲਾ ਧਰਮ ਟੋਏ ਢੋਰ ਸਮੇਟਾ, ਜਿਉਂ ਕਰ ਮੈਲੇ ਚੀਥੜੇ, ਹੀਰਾ ਲਾਲ ਅਮੋਲ ਪਲੇਟਾ। ਫਿਰ ਰਵਿਦਾਸ ਮਹਾਰਾਜ ਨੇ ਪੁੱਛਿਆ, ਕਹਿੰਦੇ, ਪੰਡਤ ਜੀ, ਅੱਛਾ ਗੰਗਾ ਦੇ ਤੱਟ ਤੇ ਚੱਲੇ ਹੋ। ਅਦਬ ਨਾਲ ਕਿਹਾ ਵੀ ਸਾਨੂੰ ਤਾਂ ਗੰਗਾ ਤੇ ਜਾਣ ਦਾ ਅਧਿਕਾਰ ਹੀ ਨਹੀਂ ਹੈ, ਅਸੀਂ ਹਾਂ ਚਮਿਆਰ ਸ਼ੂਦਰ, ਸਾਨੂੰ ਲੋਕ ਗੰਗਾ ਤੇ ਨਹਾਉਣ ਨਹੀਂ ਦਿੰਦੇ, ਪਰ ਮੇਰੀ ਵੀ ਆਸਥਾ ਗੰਗਾ ਉੱਤੇ ਹੈ। ਆਹ ਲਓ, ਤੁਸੀਂ ਇੱਕ ਕਸੀਰਾ ਲੈ ਜਾਓ, ਇੱਕ ਦਮੜੀ ਲੈ ਜਾਓ, ਇਹ ਗੰਗਾ ਦੇ ਤੱਟ ਤੇ ਮੇਰੇ ਵੱਲੋਂ ਭੇਂਟ ਕਰ ਦਿਓ। ਪੰਡਤ ਬੜਾ ਹੈਰਾਨ ਹੋਇਆ, ਜੋੜੇ ਗੰਢਣ ਵਾਲਾ ਬੰਦਾ ਧਾਰਮਿਕ ਲੱਗਦਾ ਹੈ। ਉਹਨੂੰ ਨਹੀਂ ਸੀ ਪਤਾ, ਜਿਹਨੂੰ ਤੁਸੀਂ ਕੱਲਾ ਬੰਦਾ ਧਾਰਮਿਕ ਕਹਿੰਦੇ ਹੋ, ਇਹ ਕੋਈ ਕੱਲਾ ਵਿਅਕਤੀ ਨਹੀਂ ਹੈ, ਇਹ ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ। ਇਹਨੂੰ ਵਿਅਕਤੀ ਸਮਝਣ ਵਿੱਚ ਭੁੱਲ ਕਰ ਰਹੇ ਹੋ। ਉਹਨਾਂ ਆਪਣੇ ਕੋਲੋਂ ਇੱਕ ਦਮੜਾ, ਇੱਕ ਕਸੀਰਾ ਪੰਡਤ ਨੂੰ ਦਿੱਤਾ। ਲਓ ਪੰਡਤ ਜੀ, ਤੁਹਾਤੋਂ ਨਹੀਂ ਕੁਝ ਲੈਣਾ ਜੋੜੇ ਗੰਢਣ ਦਾ, ਮੇਰੇ ਵੱਲੋਂ ਇੱਕ ਕਸੀਰਾ ਲੈ ਜਾਓ।
ਕਹਿੰਦੇ, ਕੱਢ ਕਸੀਰਾ ਸੌਂਪਿਆ ਰਵਿਦਾਸੈ ਗੰਗਾ ਦੀ ਭੇਟਾ। ਆ ਲਓ ਗੰਗਾ ਦੀ ਭੇਟਾ। ਅੱਜ ਵੀ ਮੈਂ ਵੇਖਿਆ, ਜਦੋਂ ਮੈਂ ਯੂਪੀ ਬਿਹਾਰ ਜਾਂਦਾ, ਤੁਸੀਂ ਵੀ ਜਾਂਦੇ ਰਹਿੰਦੇ ਹੋ, ਤੁਹਾਨੂੰ ਵੱਧ ਨੌਲੇਜ ਹੋਏਗੀ, ਜਿੱਥੋਂ ਜਿੱਥੋਂ ਗੰਗਾ ਲੰਘਦੀ ਹੈ, ਚਾਹੇ ਉਹ ਲਖਨਊ ਤੇ ਕਾਨਪੁਰ ਨੂੰ ਜਾਂਦਿਆਂ ਰਸਤੇ ਵਿੱਚ ਗੰਗਾ ਆਉਂਦੀ ਹੈ, ਲੋਕੀ ਉਹਦੇ ਵਿੱਚ ਪੈਸੇ ਸੁੱਟਦੇ ਨੇ, ਗੱਡੀਆਂ ਰੋਕ ਰੋਕ ਕੇ, ਉੱਥੇ 2-2 ਘੰਟੇ ਦਾ ਜਾਮ ਰਹਿੰਦਾ ਹੈ। ਸਾਧ ਸੰਗਤ, ਇਹ ਇਕੱਲਾ ਕਸੀਰਾ ਸੌਂਪਣ ਦਾ ਭਾਵ ਇਹ ਨਹੀਂ ਸੀ ਕਿ ਦੁਨੀਆ ਵਿੱਚ ਰੱਬ ਰੂਪ ਵਿੱਚ ਰਵਿਦਾਸ ਮਹਾਰਾਜ ਨੇ ਪ੍ਰਗਟ ਹੋਣਾ ਹੈ। ਲੋਕਾਂ ਨੂੰ ਇੱਕ ਅਕਲ ਵੀ ਦੇਣੀ ਸੀ, ਦੁਨੀਆ ਦੇ ਲੋਕੋ, ਇਹ ਮਾਇਆ ਕਿਸੇ ਗਰੀਬ ਲੋੜਵੰਦ ਦੀ ਮਦਦ ਵਾਸਤੇ ਦਿਓ, ਖਾਲੀ ਪਾਣੀ ਵਿੱਚ ਮਾਇਆ ਸੁੱਟਣ ਨਾਲ ਕੁਝ ਨਹੀਂ ਹੋਏਗਾ। ਸਿਰਫ ਲੋਕਾਂ ਨੂੰ ਸਮਝਾਉਣਾ ਵੀ ਸੀ, ਕਿਉਂਕਿ ਲੋਕ ਅੱਜ ਵੀ ਅਗਿਆਨਤਾ ਵਸ ਨੇ। ਅੱਜ ਵੀ ਤੁਸੀਂ ਆ ਲੁਧਿਆਣੇ ਜਾਓ, ਫਿਲੌਰ ਵਾਲੇ ਪੁਲ ਤੇ ਕਿੰਨਾ ਰਸ਼ ਹੁੰਦਾ ਹੈ, ਪੜ੍ਹੇ ਲਿਖੇ ਲੋਕ ਅਨਾਜ ਸੁੱਟੀ ਜਾਂਦੇ ਨੇ, ਪੈਸੇ ਸੁੱਟੀ ਜਾਂਦੇ ਨੇ। ਇੱਕ ਹੁਣ ਉੱਥੇ ਜਾਮ ਲੱਗਾ ਸੀ, ਬਰਾਤ ਲੇਟ ਹੋਈ, 1:15 ਵਜੇ ਬਰਾਤ, ਅਜੇ ਲੜਕੇ ਨੂੰ ਵਿਆਹਣ ਜਾਣਾ ਹੈ, ਉਹ ਦਰਿਆ ਤੇ ਖੜ੍ਹੇ ਪਤਾ ਨਹੀਂ ਕੀ ਸੁੱਟ ਰਹੇ ਸੀ। ਸਾਧ ਸੰਗਤ, ਇੰਨੇ ਲੋਕ ਅਗਿਆਨਤਾ ਵਸ ਨੇ ਅਜੇ। ਸਦੀਆਂ ਗੁਜ਼ਰ ਗਈਆਂ, 650 ਸਾਲ ਗੁਜ਼ਰ ਗਿਆ। ਜੇ ਅੱਜ ਵੀ ਆਪਾਂ ਦਰਿਆ ਦੇ ਪਾਣੀਆਂ ਵਿੱਚ ਪੈਸਾ ਪਾਉਣਾ, ਇਹਦਾ ਮਤਲਬ ਗੁਰੂ ਰਵਿਦਾਸ ਦੇ ਪ੍ਰਕਾਸ਼ ਦਾ ਚਾਨਣ ਨਹੀਂ ਹੋਇਆ। ਹੁਣ ਸੁਣਿਓ ਧਿਆਨ ਨਾਲ। ਪੈਸਾ ਕੱਢਿਆ, ਇੱਕ ਕਸੀਰਾ ਸੌਂਪ ਦਿੱਤਾ, Gyan ਵੀ ਦੇਣਾ ਸੀ ਨਾਲ। ਜਦੋਂ ਭੇਜਿਆ, ਪੰਡਤ ਜੀ, ਆਹ ਲਓ ਮੇਰਾ ਕਸੀਰਾ, ਉੱਥੇ ਇੱਕ ਦਮੜੀ ਦੇ ਦਿਓ। ਕਹਿੰਦੇ, ਕੱਢ ਕਸੀਰਾ ਸੌਂਪਿਆ ਰਵਿਦਾਸੈ ਗੰਗਾ ਦੀ ਭੇਟਾ। ਨਾਲ ਸ਼ਰਤ ਰੱਖੀ, ਕਹਿੰਦੇ, ਮੇਰੇ ਪੈਸੇ ਐਵੇਂ ਨਾ ਸੁੱਟ ਕੇ ਆ ਜਿਓ, ਦਸਾਂ ਨੋਹਾਂ ਦੀ ਕਿਰਤ ਕਮਾਈ ਹੈ ਮੇਰੀ। ਇਹ ਇੱਕ ਦਮੜੀ ਕਈ ਵਾਰ ਸਾਰਾ ਦਿਨ ਵਿੱਚ ਨਹੀਂ ਬਣਦੀ, ਇਹ ਮੇਰੇ ਦਸਾਂ ਨੋਹਾਂ ਦੀ ਕਿਰਤ ਕਮਾਈ ਹੈ। ਪੰਡਤ ਜੀ, ਗੰਗਾ ਨੂੰ ਤਾਂ ਭੇਂਟ ਕਰਿਓ ਜੇ ਗੰਗਾ ਪ੍ਰਗਟ ਹੋ ਕੇ ਮੇਰਾ ਪੈਸਾ ਲਵੇ, ਜੇ ਗੰਗਾ ਪ੍ਰਗਟ ਹੋ ਕੇ ਮੇਰਾ ਕਸੀਰਾ, ਮੇਰੀ ਦਮੜੀ ਲਵੇ। ਪੰਡਤ ਨੇ ਉਹ ਦਮੜੀ ਤਾਂ ਹੱਥ 'ਚ ਫੜ ਲਈ, ਨਾਲ ਗੰਗਾ ਦੇ ਜਲ ਦਾ ਛਿੱਟਾ ਦਿੱਤਾ ਵੀ ਸ਼ੂਦਰ ਦੇ ਹੱਥ ਲੱਗੇ ਨੇ, ਆਪਣੇ ਲੜ ਨਾਲ ਬੰਨ੍ਹ ਲਈ। ਪਰ ਰਸਤੇ ਵਿੱਚ ਜਾਂਦਿਆਂ ਮਖੌਲ ਕਰਦਾ ਜਾਂਦਾ ਹੈ, ਕਹਿੰਦਾ, ਉਹ ਜੋੜੇ ਗੰਢਣ ਵਾਲਾ ਵੇਖੋ ਏ, ਲੋਕੀ ਸੋਨਾ ਪਾਉਂਦੇ ਨੇ ਗੰਗਾ 'ਚ, ਕਦੇ ਗੰਗਾ ਪ੍ਰਗਟ ਨਹੀਂ ਹੋਈ, ਇਹਦੀ ਇੱਕ ਦਮੜੀ ਲੈਣ ਲਈ ਗੰਗਾ ਪ੍ਰਗਟ ਹੋਏਗੀ। ਆਪਸ ਵਿੱਚ ਮਖੌਲ ਕਰਦੇ ਚਲੇ ਗਏ। ਜਾ ਕੇ ਗੰਗਾ ਦੇ ਤੱਟ ਉੱਤੇ ਪੂਜਾ ਕੀਤੀ, ਪਾਠ ਕੀਤਾ ਖਟਕਰਮੀ ਨੇ। ਮੈਂ ਉੱਥੇ ਪੰਡਤ ਪੂਜਾ ਕਰਦੇ ਵੇਖੇ ਨੇ, 2-2, 2.5-2.5 ਘੰਟੇ ਲੱਗਦੇ ਨੇ। ਛੇ ਮੰਤਰ ਪੜ੍ਹ ਕੇ ਮੱਥੇ ਤੇ ਤਿਲਕ ਲਾਉਂਦੇ ਨੇ, 11 ਮੰਤਰ ਪੜ੍ਹ ਕੇ ਫਿਰ ਉਹ ਆਪਣੇ ਮੋਢਿਆਂ ਤੇ ਤਿਲਕ ਲਾਉਂਦੇ ਨੇ। ਐਦਾਂ ਕਰਕੇ 2-2.5 ਘੰਟੇ ਦੀ ਉਹ ਪੂਜਾ ਵਿੱਚ ਹੀ ਲੱਗੇ ਰਹਿੰਦੇ। 2-2.5 ਘੰਟੇ ਪੂਜਾ ਕੀਤੀ, ਗੰਗਾ ਤੱਟ ਇਸ਼ਨਾਨ ਕੀਤਾ, ਮਾਇਆ ਭੇਂਟ ਕੀਤੀ, ਲੋਕਾਂ ਦੇ ਹੋਮ ਜੱਗ ਕਰਵਾਏ। ਜਦੋਂ ਵਾਪਸ ਆਉਣ ਲੱਗੇ, ਉੱਥੋਂ ਕੱਪੜੇ ਪਾ ਕੇ ਤੁਰ ਪਏ। ਥੋੜ੍ਹੇ ਕਦਮ ਦੂਰੀ ਤੇ ਆ ਕੇ ਪੰਡਤਾਂ ਦੇ ਸੰਗ ਵਿੱਚੋਂ ਪੰਡਤ ਬੋਲਿਆ, ਕਹਿੰਦਾ, ਤੁਸੀਂ ਚਲੋ, ਉਹ ਰਸਤੇ ਵਿੱਚ ਜੋੜੇ ਗੰਢਣ ਵਾਲਾ ਫਿਰ ਮਿਲ ਜਾਣਾ ਹੈ। ਮੈਂ ਸੱਚਾ ਹੋ ਲਾਂ, ਤੁਸੀਂ ਤੁਰਦੇ ਚਲੋ। ਇੱਕ ਵਾਰ ਮੈਂ ਗੰਗਾ ਦੇ ਤੱਟ ਤੇ ਪੁੱਛ ਆਵਾਂ, ਉਹਦਾ ਕਸੀਰਾ ਗੰਗਾ ਨੂੰ ਸੌਂਪ ਆਵਾਂ। ਜਦੋਂ ਉਹ ਗੰਗਾ ਦੇ ਤੱਟ ਤੇ ਇੱਕ ਦਮੜੀ ਲੈ ਕੇ ਵਾਪਸ ਆਇਆ, ਆਵਾਜ਼ ਦੇ ਕੇ ਕਹਿੰਦਾ, ਜੀ ਇੱਕ ਰਸਤੇ 'ਚ ਜੋੜੇ ਗੰਢਣ ਵਾਲਾ ਮਿਲਿਆ ਸੀ, ਉਹਦਾ ਨਾਮ ਰਵਿਦਾਸ ਹੈ। ਆ ਇੱਕ ਦਮੜੀ ਕਸੀਰਾ ਗੰਗਾ ਮਾਈ ਉਹਨੇ ਘੱਲਿਆ ਤੇ ਨਾਲ ਉਹਨੇ ਸ਼ਰਤ ਰੱਖੀ ਵੀ ਪ੍ਰਗਟ ਹੋ ਕੇ ਲਵੇ। ਐਨੀ ਗੱਲ ਕਹਿ ਕੇ ਜਦੋਂ ਪੰਡਤ ਮੁੜਨ ਲੱਗਾ, ਹੈਰਾਨੀ ਦੀ ਹੱਦ ਨਾ ਰਹੀ, ਕਲ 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 ਕਰਦਿਆਂ ਪਾਣੀ ਵਿੱਚੋਂ ਗੰਗਾ ਨੂੰ ਪ੍ਰਤੱਖ ਪ੍ਰਗਟ ਹੋਣਾ ਪਿਆ। ਰੱਬ ਨੂੰ ਇਹ ਗੱਲ ਵਿਖਾਉਣੀ ਪਈ ਕਿ ਭਗਤੀ ਕਰਨ ਵਾਲਿਆਂ ਨੂੰ ਰੱਬ ਕਿਤਿਓਂ ਵੀ ਪ੍ਰਗਟ ਹੋ ਕੇ ਮਿਲ ਪੈਂਦਾ ਹੈ। ਜਿਨ੍ਹਾਂ ਦੇ ਦਿਲ ਵਿੱਚ ਕਪਟ ਹੈ ਸੱਜਣੋ, ਭਾਵੇਂ ਮੰਦਰਾਂ, ਗੁਰਦੁਆਰਿਆਂ, ਮਸੀਤਾਂ ਵਿੱਚ ਘੁੰਮੀ ਜਾਣ, ਰੱਬ ਉੱਥੇ ਵੀ ਨਹੀਂ ਮਿਲਦਾ। ਦਿਲ ਸਾਫ਼ ਹੋਵੇ, ਜਿੱਥੇ ਬਹਿ ਜਾਓਗੇ ਰੱਬ ਉੱਥੇ ਹਾਜ਼ਰ ਹੈ। ਜੇ ਦਿਲ ਵਿੱਚ ਕਪਟ ਹੈ, ਫਿਰ ਜਿੱਥੇ ਮਰਜ਼ੀ ਚਲੇ ਜਾਓ, ਰੱਬ ਦੀ ਕੋਈ ਜਗ੍ਹਾ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਿਓ, ਕਬੀਰ ਮਹਾਰਾਜ ਦਾ ਸ਼ਬਦ ਹੈ। ਕਹਿੰਦੇ ਕੋਈ ਕਹਿੰਦਾ ਦੱਖਣ ਵਿੱਚ ਰੱਬ ਹੈ, ਹਿੰਦੂ ਕਹਿੰਦੇ ਨੇ, ਉਧਰ ਅਯੁੱਧਿਆ ਸ਼੍ਰੀ ਰਾਮ ਜੀ ਦਾ ਪ੍ਰਕਾਸ਼ ਹੋਇਆ। ਕੋਈ ਕਹਿੰਦਾ ਪੱਛਮ ਵਿੱਚ ਰੱਬ ਹੈ, ਮੁਸਲਮਾਨ ਕਹਿੰਦੇ ਨੇ ਮੱਕੇ ਵਿੱਚ ਹੈ। ਪਰ ਕਬੀਰ ਮਹਾਰਾਜ ਕਹਿੰਦੇ ਉਹ ਦਿਲ ਨੂੰ ਖੋਜ ਕੇ ਵੇਖ ਓਏ, ਨਾ ਰੱਬ ਦੱਖਣ ਵਿੱਚ ਹੈ, ਨਾ ਰੱਬ ਪੱਛਮ ਵਿੱਚ ਹੈ, ਰੱਬ ਤਾਂ ਤੇਰੇ ਦਿਲ ਵਿੱਚ ਹੈ। ਦਿਲ ਸਾਫ਼ ਹੋਣਾ ਚਾਹੀਦਾ, ਤੈਨੂੰ ਘਰ ਬੈਠਿਆਂ ਮਿਲ ਜਾਣਾ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ। ਕਹਿੰਦੇ ਨੇ ਦੱਖਣ ਦੇਸ਼ ਹਰੀ ਕਾ ਵਾਸਾ, ਹਿੰਦੂ ਕਹਿੰਦੇ ਨੇ, ਪੱਛਮ ਲੈ ਮੁਕੰਮਾ, ਦਿਲ ਮੈਂ ਖੋਜ ਦਿਲੈ ਦਿਲ ਖੋਜੋ ਇਹੀ ਠੌਰ ਮੁਕੰਮ। ਭਾਈ ਦਿਲ ਨੂੰ ਖੋਜੋ, ਰੱਬ ਤਾਂ ਦਿਲ 'ਚ ਰਹਿੰਦਾ, ਦਿਲ ਸਾਫ਼ ਹੋਣਾ ਚਾਹੀਦਾ। ਆਪਣੇ ਘਰ ਦਾ ਕੂੜਾ ਕੱਢ ਕੇ ਗੁਆਂਢੀਆਂ ਮੂਹਰੇ ਲਾਉਣਾ ਬੰਦ ਕਰ ਦਿਓ, ਤੁਹਾਨੂੰ ਰੱਬ ਘਰ ਬੈਠਿਆਂ ਮਿਲ ਜਾਏਗਾ। ਜੇ ਉਹਨਾਂ ਦੇ ਸੁੱਤਿਆਂ ਸੁੱਤਿਆਂ ਕੂੜਾ ਉਹਨਾਂ ਮੂਹਰੇ ਕਰਨਾ, ਫਿਰ ਬਾਅਦ 'ਚ ਜਿੰਨੀਆਂ ਮਰਜ਼ੀ ਅਗਰਬੱਤੀਆਂ ਲਾਈ ਜਾਓ, ਰੱਬ ਕਿਤੇ ਨਹੀਂ ਮਿਲਣ ਵਾਲਾ। ਰੱਬ ਤੁਹਾਡੇ ਦਿਲ 'ਚ ਹੈ, ਦਿਲ ਸਾਫ਼ ਹੋਣਾ ਚਾਹੀਦਾ। ਖੈਰ, ਅੱਜ ਪੰਡਤਾਂ ਨੂੰ ਇਹ ਸਮਝਾਉਣਾ ਸੀ, ਉਹ ਦਿਲ ਸਾਫ਼ ਹੋਵੇ ਤਾਂ ਜੋੜੇ ਗੰਢਣ ਵਾਲੇ ਨੂੰ ਵੀ ਰੱਬ ਪ੍ਰਗਟ ਹੋ ਜਾਂਦਾ ਹੈ। ਦਿਲ ਕਪਟੀ ਹੈ, ਫਿਰ ਖੱਟ ਕਰਮੀ ਬ੍ਰਾਹਮਣਾਂ ਨੂੰ ਰੱਬ ਨਹੀਂ ਮਿਲਦੇ। ਜਦੋਂ ਉਹ ਦਮੜੀ ਸੌਂਪੀ, ਗੰਗਾ ਪ੍ਰਗਟ ਹੋ ਗਈ। ਪ੍ਰਗਟ ਹੋ ਕੇ ਲਿਆ, ਉਹ ਪੰਕਤੀ ਲਿਖੀ ਹੋਈ ਹੈ, ਕਹਿੰਦੇ ਲਿਆ ਕਸੀਰਾ ਹੱਥ ਕੱਢ, ਪ੍ਰਗਟ ਹੋ ਗਏ, ਲਿਆ ਕਸੀਰਾ ਹੱਥ ਕੱਢ, ਸੂਤ ਇੱਕ ਜਿਉ ਤਾਣਾ ਪੇਟਾ, ਭਗਤ ਜਨਾ ਹਰ ਮਾਂ ਪਿਓ ਬੇਟਾ। ਹਰੀ ਰੱਬ ਜਿਹੜਾ ਉਹਦਾ ਭਗਤੀ ਕਰਨ ਵਾਲਿਆਂ ਨਾਲ ਐਦਾਂ ਦਾ ਰਿਸ਼ਤਾ ਜਿਵੇਂ ਮਾਂ ਪਿਓ ਦਾ ਪੁੱਤਾਂ ਨਾਲ ਹੁੰਦਾ, ਐਦਾਂ ਦਾ ਰੱਬ ਦਾ ਰਿਸ਼ਤਾ ਹੈ ਭਗਤੀ ਵਾਲਿਆਂ ਨਾਲ। ਪ੍ਰਗਟ ਹੋ ਕੇ ਕਸੀਰਾ ਇੱਕ ਦਮੜੀ ਲੈ ਲਈ, ਬਦਲੇ ਵਿੱਚ ਆਵਾਜ਼ ਦੇ ਕੇ ਕਿਹਾ, ਪੰਡਤ ਜੀ ਰੁਕ ਜਾਓ, ਮੇਰੇ ਭਗਤੀ ਕਰਨ ਵਾਲੇ ਲਈ ਮੇਰੀ ਨਿਸ਼ਾਨੀ ਲੈ ਜਿਓ, ਮੇਰੇ ਵੱਲੋਂ ਵੀ ਇੱਕ ਪ੍ਰਸ਼ਾਦ ਲੈ ਜਿਓ। ਹੁਣ ਉਹ ਪ੍ਰਸ਼ਾਦ ਕੀ ਹੈ? ਕਹਿੰਦੇ ਗੰਗਾ ਨੇ ਆਪਣੇ ਹੱਥੋਂ ਕੀਮਤੀ ਕੰਗਣ ਲਾ ਕੇ ਦੇ ਦਿੱਤਾ। ਇਹ ਸਾਖੀ ਵਿੱਚੋਂ ਤਿੰਨ ਚਾਰ ਚੀਜ਼ਾਂ ਤੁਹਾਡੇ ਸਮਕਸ਼ ਆਉਣਗੀਆਂ ਜੇ ਤੁਸੀਂ ਲੌਜਿਕ ਵਿਚਾਰੋਗੇ। ਜਦੋਂ ਕੰਗਣ ਲਾ ਕੇ ਬ੍ਰਾਹਮਣ ਨੂੰ ਦਿੱਤਾ, ਆਹ ਲੈ ਜਾਂਦਿਆਂ ਜਾਂਦਿਆਂ ਮੇਰੇ ਰਵਿਦਾਸ ਨੂੰ ਦੇ ਦਿਓ, ਕਹਿ ਦਿਓ ਉਹਦੀ ਭੇਟਾ ਪ੍ਰਵਾਨ ਹੈ, ਕਹਿ ਦਿਓ ਉਹਦੀ ਸੇਵਾ ਤੇ ਭਗਤੀ ਪ੍ਰਵਾਨ ਹੈ, ਕਹਿ ਦਿਓ ਉਹਦੀ ਘੱਲੀ ਹੋਈ ਭੇਟਾ ਮੈਂ ਅਦਬ ਨਾਲ ਲੈ ਲਈ ਹੈ, ਆਹ ਲਓ ਇੱਕ ਕੰਗਣ ਮੇਰੇ ਵੱਲੋਂ ਉਹਨੂੰ ਭੇਂਟ ਕਰ ਦਿਓ। ਐਨੀ ਗੱਲ ਉਹ ਕੰਗਣ ਦੇ ਕੇ ਜਦੋਂ ਬ੍ਰਾਹਮਣ ਦੇ ਹੱਥ ਕੰਗਣ ਆਇਆ, ਉਹਦਾ ਮਨ ਲੋਭੀ ਹੋ ਗਿਆ। ਇੱਕ ਪਾਸੇ ਰਵਿਦਾਸ ਮਹਾਰਾਜ ਸਬਰ ਵਿੱਚ ਨੇ, ਜਦੋਂ ਆਪ ਰੱਬ ਪਾਰਸ ਦੀ ਵੱਟੀ ਰੱਖ ਜਾਂਦਾ, ਵਰਤਦੇ ਨਹੀਂ। ਦੂਜੇ ਪਾਸੇ ਬ੍ਰਾਹਮਣ ਵੇਖਿਓ, ਉੱਚ ਜਾਤੀ ਹੈ, ਖੱਟ ਕਰਮੀ ਹੈ, ਗੰਗਾ ਦਾ ਜਲ ਕੋਲ ਰੱਖਦਾ, ਆਪਣੇ ਆਪ ਨੂੰ ਸਦਾ ਪਵਿੱਤਰ ਹੋਣ ਦੀ ਗੱਲ ਕਰਦਾ, ਪਰ ਦਿਲ ਦੇ ਅੰਦਰ ਕੀ ਹੈ? ਲੋਭ। ਕੰਗਣ ਉੱਤੇ ਮਨ ਲੋਭੀ ਹੋ ਗਿਆ, ਰਸਤਾ ਬਦਲ ਲਿਆ। ਰਸਤਾ ਬਦਲ ਕੇ ਸਿੱਧਾ ਆਪਣੇ ਘਰ ਚਲਾ ਗਿਆ। ਜਾ ਕੇ ਕੰਗਣ ਆਪਣੇ ਘਰ ਵਾਲੀ ਨੂੰ ਦੇ ਕੇ ਕਹਿੰਦਾ, ਭਾਗਵਾਨੇ, ਆਹ ਵੇਖ, ਸੋਨੇ ਦਾ ਕੀਮਤੀ ਕੰਗਣ ਮਿਲਿਆ, ਪਰ ਕਿਸੇ ਨੂੰ ਬਾਹਰ ਨਾ ਦੱਸੀਂ ਕਿੱਥੋਂ ਲਿਆ। ਆਪਣੇ ਘਰ ਵਾਲੀ ਨੂੰ ਦੱਸ ਦਿੱਤਾ ਆਹ ਕੁਝ ਹੋਇਆ, ਪਰ ਬਾਹਰ ਨਾ ਦੱਸੀਂ। ਉਹਨੇ ਕੰਗਣ ਪਹਿਨ ਲਿਆ। ਸਾਧ ਸੰਗਤ, ਸੋਨੇ ਨਾਲ ਬੜਾ ਪਿਆਰ ਹੁੰਦਾ ਮਾਈਆਂ ਨੂੰ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਸਿਆਣੇ ਕਹਿੰਦੇ ਨੇ ਵੀ ਗਹਿਣਾ ਤਾਂ ਉਹੀ ਹੁੰਦਾ ਜਿਹੜਾ ਲੋਕਾਂ ਨੂੰ ਵਿਖਾਉਂਦੇ ਨੇ। ਗਹਿਣਾ ਪਾਉਣਾ ਕਾਹਦੇ ਵਾਸਤੇ ਹੈ? ਇਹ ਕੋਈ ਵਿਰਲਾ ਬੰਦਾ ਜਿਹੜਾ ਛੁਪਾ ਸਕਦਾ ਹੈ, ਨਹੀਂ ਤਾਂ ਸੋਨਾ ਪਾ ਕੇ ਲੋਕ ਵਿਖਾਵਾ ਜ਼ਰੂਰ ਕਰਦੇ ਨੇ। ਇੱਥੇ ਤਾਂ ਸੋਨਾ ਵਿਖਾਉਣ ਲਈ ਲੋਕੀ ਆਪਣੇ ਘਰ ਨੂੰ ਅੱਗ ਲਾ ਲੈਂਦੇ ਨੇ ਵੀ ਆਹ ਦੇਖੋ ਇਹ ਅੱਗ ਲੱਗ ਗਈ, ਮੁੰਦੀਆਂ ਜੋ ਵਿਖਾਉਣੀਆਂ ਸੀ ਪਾਈਆਂ ਹੋਈਆਂ। ਭਾਈ ਉਹਨੇ ਸੋਨਾ ਪਹਿਨਿਆ ਪੰਡਤਾਣੀ ਨੇ, ਕੰਗਣ ਪਾ ਕੇ ਮਨ ਨਾ ਰਿਹਾ, ਆਂਢ ਗੁਆਂਢ ਵਿੱਚ ਵਿਖਾਣ ਤੁਰ ਗਈ। ਇੱਕ ਨੂੰ ਵਿਖਾਇਆ, ਦੋ ਨੂੰ ਵਿਖਾਇਆ, ਚੌਂ ਨੇ ਵੇਖਿਆ, ਰੌਲਾ ਪੈ ਗਿਆ ਮੁਹੱਲੇ 'ਚ। ਹਰ ਦੂਏ ਦਿਨ ਮਾਈਆਂ ਵੇਖਣ ਆ ਜਾਂਦੀਆਂ ਨੇ। ਪੰਡਤਾਣੀ ਨੂੰ ਪੁੱਛਦੀਆਂ ਨੇ, ਵਿਖਾ ਤੇ ਸਹੀ। ਕਹਿੰਦੇ ਬੜਾ ਕੀਮਤੀ ਕੰਗਣ ਹੈ, ਸੱਚਮੁੱਚ ਬੜਾ ਕੀਮਤੀ ਹੈ। ਉਹੋ ਜਿਹੀ ਘੜਤ, ਉਹੋ ਜਿਹੀ ਜੜਤ ਔਰ ਉਹੋ ਜਿਹਾ ਸੋਨਾ ਅੱਜ ਤੱਕ ਕਿਸੇ ਨੇ ਨਹੀਂ ਸੀ ਵੇਖਿਆ। ਜਦੋਂ ਉਹ ਕੀਮਤੀ ਕੰਗਣ ਵੇਖ ਲਿਆ, ਹੁਣ ਉਹ ਪੰਡਤਾਣੀਆਂ ਦੇ ਘਰ ਵਿੱਚ ਆਂਦਕ ਜਾਂਦਾ ਕੋਈ ਨੌਕਰਾਂ ਦੀ ਵੀ ਸੀ। ਆਂਢ ਗੁਆਂਢ ਮੁਹੱਲੇ ਵਿੱਚ ਰੌਲਾ ਪੈ ਗਿਆ। ਖਬਰ ਉੜਦਿਆਂ ਉੜਦਿਆਂ ਥੋੜੇ ਦਿਨਾਂ ਵਿੱਚ ਰਾਜੇ ਤੱਕ ਪਹੁੰਚ ਗਈ। ਜਦੋਂ ਰਾਜੇ ਦੀ ਰਾਣੀ ਨੂੰ ਖਬਰ ਮਿਲੀ, ਉਹਦੇ ਮਹਿਲਾਂ ਵਿੱਚ ਕੰਮ ਕਰਨ ਵਾਲੀਆਂ ਕਿਹਾ, ਮਹਾਰਾਣੀ, ਤੇਰੇ ਕਾਹਦੇ ਗਹਿਣੇ ਨੇ? ਗਹਿਣਾ ਤਾਂ ਵੇਖਿਆ ਫਲਾਨੇ ਪੰਡਤ ਦੇ ਘਰ ਵਾਲੀ ਕੋਲ, ਉਹ ਇਦਾਂ ਦਾ ਗਹਿਣਾ ਕਦੇ ਵੇਖਿਆ ਹੀ ਨਹੀਂ, ਇਦਾਂ ਦਾ ਕੰਗਣ। ਉਹਨੇ ਕਿਹਾ, ਮੇਰੇ ਨਾਲੋਂ ਵਧੀਆ ਕਿਹਦੇ ਕੋਲ ਹੋ ਸਕਦਾ? ਰਾਣੀ ਮੈਂ ਹੋਵਾਂ ਤੇ ਗਹਿਣੇ ਕਿਸੇ ਹੋਰ ਕੋਲ ਹੋਣ। ਉਹਨੇ ਉਸੇ ਵਕਤ ਰਾਜੇ ਨੂੰ ਕਿਹਾ। ਰਾਜੇ ਨੇ ਸਿਪਾਹੀ ਘੱਲੇ, ਪੰਡਤ ਤੇ ਉਹਦੇ ਘਰ ਵਾਲੀ ਨੂੰ ਗ੍ਰਿਫਤਾਰ ਕਰਕੇ ਮਹਿਲਾਂ ਵਿੱਚ ਲੈ ਆਂਦਾ। ਉਹ ਰਾਜਾ ਕਹਿੰਦਾ, ਤੇਰੇ ਘਰ ਵਾਲੀ ਨੇ ਕੰਗਣ ਕਿੱਥੋਂ ਕਢਵਾਇਆ ਬਈ? ਦੱਸ ਕਿਹੜੇ ਸੁਨਿਆਰ ਤੋਂ ਬਣਾਇਆ? ਐਦਾਂ ਦਾ ਕੰਗਣ ਮੇਰੀ ਰਾਣੀ ਨੂੰ ਚਾਹੀਦਾ ਹੈ, ਦੱਸ ਕਿਹੜੇ ਸੁਨਿਆਰ ਤੋਂ ਬਣਾਇਆ? ਹੁਣ ਜੇ ਸੱਚ ਦੱਸੇ ਤਾਂ ਮਰਦਾ ਹੈ। ਇਹ ਕਿਸੇ ਸੁਨਿਆਰ ਤੋਂ ਨਹੀਂ, ਇਹ ਤਾਂ ਮੈਂ ਚੋਰੀ ਰਵਿਦਾਸ ਮਹਾਰਾਜ ਦਾ ਕੰਗਣ ਲੈ ਆਂਦਾ। ਹੁਣ ਉਹਨੇ ਇੱਕੋ ਗੱਲ ਕਹੀ, ਬਾਦਸ਼ਾਹ ਸਲਾਮਤ, ਉਹ ਸੁਨਿਆਰ ਤੇ ਮੈਨੂੰ ਲੱਭਣਾ ਨਹੀਂ, ਉਹ ਚਲਾ ਗਿਆ ਹੈ। ਮੈਨੂੰ ਤੇ ਕਿਸੇ ਕੋਲੋਂ ਅੱਗੇ ਤੋਂ ਅੱਗੇ ਮਿਲਿਆ, ਸੁਨਿਆਰ ਦਾ ਨਹੀਂ ਪਤਾ, ਪਰ ਮੈਂ ਕੰਗਣ ਤੁਹਾਨੂੰ ਦੇ ਸਕਦਾ। ਆਪਣੀ ਜਾਨ ਬਚਾਉਣ ਲਈ ਆਪਣੀ ਪੰਡਤਾਣੀ ਦਾ ਕੰਗਣ ਲਾਹ ਕੇ ਰਾਣੀ ਨੂੰ ਦੇ ਦਿੱਤਾ। ਰਾਣੀ ਨੇ ਹੱਥਾਂ 'ਚ ਪਹਿਨਿਆ, ਬੜੀ ਖੁਸ਼ ਹੋਈ। ਪਰ ਕਹਿੰਦੇ ਥੋੜੇ ਦਿਨ ਲੰਘੇ, ਨਾਲ ਦੀਆਂ ਮਾਈਆਂ ਨੇ ਇੱਕ ਗੱਲ ਕਹਿ ਦਿੱਤੀ, ਮਹਾਰਾਣੀ, ਕੰਗਣ ਤਾਂ ਬਹੁਤ ਸੋਹਣਾ ਹੈ, ਤੇਰੇ ਬਾਕੀ ਗਹਿਣਿਆਂ ਨਾਲੋਂ ਕਿਤੇ ਖੂਬਸੂਰਤ ਹੈ, ਪਰ ਇੱਕ ਕਮੀ ਹੈ, ਇੱਕ ਹੱਥ ਵਿੱਚ ਸੋਹਣਾ ਨਹੀਂ ਲੱਗਦਾ, ਜੇ ਦੋਵਾਂ ਹੱਥਾਂ 'ਚ ਹੋਣ ਤਾਂ ਸੋਹਣੇ ਲੱਗਦੇ। ਉਹਨੇ ਰਾਜੇ ਨੂੰ ਫਿਰ ਕਿਹਾ, ਜੀ ਮੇਰੇ ਤਾਂ ਇੱਕ ਹੱਥ ਅਧੂਰਾ ਹੈ, ਇਹਦੇ ਨਾਲ ਦਾ ਹੀ ਦੂਜਾ ਕੰਗਣ ਲਿਆਓ। ਉਹਨੇ ਪੰਡਤ ਦੀ ਫਿਰ ਗ੍ਰਿਫਤਾਰੀ ਕਰ ਲਈ। ਪੰਡਤ ਨੂੰ ਕਹਿੰਦਾ, ਜਾਂ ਤਾਂ ਸੁਨਿਆਰ ਦਾ ਪਤਾ ਦੱਸ, ਜਾਂ ਫਿਰ ਕੰਗਣ ਲਿਆ ਕੇ ਦੇ, ਨਹੀਂ ਤਾਂ ਕਾਲ ਕੋਠੜੀ 'ਚ ਪਾ ਦਾਂਗਾ। ਸੁਨਿਆਰ ਕੋਈ ਹੋਵੇ ਤਾਂ ਪਤਾ ਦੱਸੇ। ਆਪਣੀ ਜਾਨ ਬਚਾਉਣ ਲਈ ਪੰਡਤ ਨੇ ਕਿਹਾ, ਜੀ ਮੈਨੂੰ 2 ਦਿਨ ਦੀ ਮੋਹਲਤ ਦਿਓ, ਮੈਂ ਜਿੱਥੋਂ ਲਿਆ ਉੱਥੋਂ ਅੱਗਿਓਂ ਲਿਆ ਕੇ ਦਿੰਦਾ। ਰਾਜੇ ਨੇ ਛੱਡ ਦਿੱਤਾ।
ਹੁਣ ਇਹ ਸਿੱਧਾ ਹੀ ਘਰ ਵਾਲੀ ਨੂੰ ਦੱਸ ਕੇ ਆਪਣੀ ਜਾਨ ਬਚਾਉਣ ਲਈ ਸ਼੍ਰੀ ਗੋਵਰਧਨਪੁਰ ਕਾਂਸ਼ੀ ਪਹੁੰਚਿਆ। ਆ ਕੇ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕਤਾ। ਵੇਖੋ ਸਾਧ ਸੰਗਤ, ਥੋੜੇ ਦਿਨ ਪਹਿਲਾਂ ਜਿਹੜਾ ਪੰਡਤ 10 ਫੁੱਟ ਤੋਂ ਜੋੜਾ ਸੁੱਟਦਾ ਸੀ, ਆ ਜੋੜਾ ਗੰਢ ਦਿਓ ਜੀ, ਭਿੱਟਿਆ ਨਾ ਜਾਵਾਂ, ਅੱਜ ਚਰਨਾਂ ਵਿੱਚ ਆ ਕੇ ਪੈ ਗਿਆ। ਥੋੜੇ ਦਿਨ ਪਹਿਲਾਂ 10 ਫੁੱਟ ਦੂਰ ਖੜਾ ਸੀ, ਅੱਜ ਆ ਕੇ ਚਰਨਾਂ 'ਚ ਮੱਥਾ ਟੇਕ ਕੇ ਕਹਿੰਦਾ, ਮੇਰੀ ਜਾਨ ਬਚਾਓ, ਮੇਰੀ ਜਾਨ ਖਤਰੇ ਵਿੱਚ ਹੈ। ਮਹਾਰਾਜ, ਜਿਹੜਾ ਇੱਕ ਦਮੜੀ ਕਸੀਰਾ ਤੁਸੀਂ ਦਿੱਤਾ ਸੀ, ਉਹ ਮੈਂ ਗੰਗਾ ਨੂੰ ਭੇਂਟ ਕੀਤਾ ਸੀ, ਉਹਨੇ ਲੈ ਲਿਆ ਸੀ। ਬਦਲੇ ਵਿੱਚ ਪ੍ਰਸ਼ਾਦ ਇੱਕ ਕੰਗਣ ਦਿੱਤਾ ਸੀ। ਮੈਂ ਲੋਭੀ ਬੰਦਾ ਲੋਭ ਵਿੱਚ ਆ ਗਿਆ, ਉਹ ਲੋਭ ਕਰਕੇ, ਲਾਲਚ ਕਰਕੇ ਮੈਂ ਘਰ ਲੈ ਗਿਆ। ਮਹਾਰਾਜ, ਹੁਣ ਉਹ ਕੰਗਣ ਰਾਜੇ ਦੀ ਰਾਣੀ ਤੱਕ ਪਹੁੰਚ ਗਿਆ, ਹੁਣ ਮੇਰੀ ਜਾਨ ਖਤਰੇ 'ਚ ਹੈ। ਉਹ ਕਹਿੰਦੇ ਨੇ, ਜਾਂ ਤੇ ਦੂਜਾ ਬਣਵਾ ਕੇ ਦੇ, ਨਹੀਂ ਤਾਂ ਤੈਨੂੰ ਕਾਲ ਕੋਠੜੀ 'ਚ ਪਾ ਦਾਂਗੇ। ਮਹਾਰਾਜ, ਕੋਈ ਸੁਨਿਆਰ ਹੋਵੇ ਤੇ ਬਣਾਵਾਂ, ਮੇਰੇ ਤੇ ਤਰਸ ਕਰੋ। ਹੇ ਗੁਰੂ ਰਵਿਦਾਸ ਮਹਾਰਾਜ, ਆਪਣੇ ਹੱਥ ਦੀ ਦਸਾਂ ਨੋਹਾਂ ਦੀ ਕਿਰਤ ਕਮਾਈ ਦਾ ਇੱਕ ਦਮੜਾ ਦੇ ਦਿਓ, ਇੱਕ ਦਮੜੀ ਮੈਨੂੰ ਦਿਓ, ਮੈਂ ਗੰਗਾ ਤੇ ਫਿਰ ਜਾਵਾਂ, ਫਿਰ ਪੂਜਾ ਪਾਠ ਕਰਕੇ ਗੰਗਾ ਨੂੰ ਭੇਂਟ ਕਰਾਂ, ਉੱਥੋਂ ਇੱਕ ਕੰਗਣ ਹੋਰ ਲੈ ਕੇ ਆਵਾਂ। ਇੱਕ ਬੇਨਤੀ ਸਮਝਿਓ, ਇਹ ਸਾਖੀ ਦਾ ਭਾਵ ਹੈ ਦਸਾਂ ਨੋਹਾਂ ਦੀ ਕਿਰਤ ਕਮਾਈ ਕੋਈ ਕਰੇ, ਇੱਕ ਪੈਸਾ ਦਿੱਤਾ ਵੀ ਲੱਖਾਂ ਕਰੋੜਾਂ ਨਾਲੋਂ ਵੱਧ ਹੈ। ਭਾਈ ਗੁਰਦਾਸ ਸਾਹਿਬ ਦਾ ਫਰਮਾਨ ਹੈ, ਭਾਈ ਦੁਨੀਆ ਦੇ ਲੋਕੋ, ਕਿਰਤ ਦਸਾਂ ਨੋਹਾਂ ਦੀ ਹੋਣੀ ਚਾਹੀਦੀ। ਭਾਵਨੀ ਭਗਤ ਭਾਏ, ਕੌਡੀ ਅਗਰ ਭਾਗ ਰੱਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਬੇਈਮਾਨੀ ਨਾਲ ਲੱਖਾਂ ਰੁਪਈਆ ਲਾ ਕੇ ਲੰਗਰ ਲਾ ਦਿਓ, ਸ਼ਾਇਦ ਪ੍ਰਵਾਨ ਨਾ ਹੋਵੇ। ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ 1 ਰੁਪਈਆ ਵੀ ਚੜਾ ਦਿਓ, ਲੱਖਾਂ ਦੇ ਬਰਾਬਰ ਹੈ। ਇਹ ਦਸਾਂ ਨੋਹਾਂ ਦੀ ਕਿਰਤ ਕਰਨ ਵਾਸਤੇ ਕਿਹਾ ਸਾਨੂੰ। ਇੱਕ ਬੇਨਤੀ ਮੈਂ ਨਾਲ ਦੀ ਨਾਲ ਕਰਾਂਗਾ, ਭਾਈ ਕਿਰਤ ਕਰਨੀ ਨਾ ਛੱਡੋ, ਕੰਮ ਕੋਈ ਮਾੜਾ ਨਹੀਂ, ਕੋਈ ਵੀ ਕੰਮ ਮਿਲੇ ਜ਼ਿੰਦਗੀ 'ਚ ਕਿਰਤ ਜ਼ਰੂਰ ਕਰੋ, ਆਪਣੀ ਕਿਰਤ ਨਾ ਤਿਆਗੋ। ਅਸੀਂ ਕਿਰਤ ਤੋਂ ਦੂਰ ਹੋ ਗਏ ਤਾਂ ਗੁਲਾਮ ਹੋ ਗਏ। ਸਾਨੂੰ ਇਹ ਮਾਫ ਕਰਿਓ ਸਾਧ ਸੰਗਤ, ਇਹ ਲਾਲਚ ਸਾਨੂੰ ਦਿੱਤਾ ਜਾਂਦਾ ਹੈ। ਲਓ ਜੀ, ਤੁਹਾਨੂੰ 2 ਰੁਪਏ ਕਿਲੋ ਕਣਕ ਮਿਲ ਜਾਣੀ ਹੈ, ਆਟਾ ਮਿਲ ਜਾਣਾ। ਹੁਣ ਤੁਸੀਂ ਆਟੇ ਕਣਕ ਦੀਆਂ ਸਕੀਮਾਂ ਤੇ ਰਹੋਗੇ। ਜਿਹੜੀਆਂ ਕੌਮਾਂ ਨਪੈਥਰ ਹੋ ਜਾਣ, ਉਹ ਕੌਮਾਂ ਸਦਾ ਗੁਲਾਮ ਰਹਿੰਦੀਆਂ ਨੇ। ਜਿਹੜੀਆਂ ਕੌਮਾਂ ਕਿਰਤ ਵਿੱਚ ਵਿਸ਼ਵਾਸ ਰੱਖਣ, ਉਹ ਕੌਮਾਂ ਕਦੇ ਗੁਲਾਮ ਨਹੀਂ। ਆਪਾਂ ਸਾਧ ਸੰਗਤ ਗੁਲਾਮੀ ਦਾ ਇੱਕੋ ਕਾਰਨ ਹੈ, ਕਿਰਤ ਛੱਡ ਦਿੱਤੀ। ਕਿਰਤ ਤੇ ਵਿਸ਼ਵਾਸ ਰੱਖੋ, ਕਿਰਤ ਤੇ ਵਿਸ਼ਵਾਸ ਕਰਨ ਵਾਲੇ ਲੋਕ ਦੁਨੀਆ 'ਚ ਕਾਮਯਾਬ ਹੁੰਦੇ ਨੇ। ਜੇ ਆਪਾਂ ਸਕੀਮਾਂ ਤੇ ਚੱਲ ਪਏ ਨਾ, ਫਿਰ ਗੁਲਾਮੀ ਵਿੱਚ ਰਹੋਗੇ। ਖੈਰ, ਅੱਜ ਰਵਿਦਾਸ ਮਹਾਰਾਜ ਤੋਂ ਮੰਗਦਾ, ਆਪਣੇ ਹੱਥ ਦੀ ਦਮੜੀ ਦੇ ਦਿਓ। ਇਹਦਾ ਮਤਲਬ ਦਸਾਂ ਨੋਹਾਂ ਦੀ ਕਿਰਤ ਪ੍ਰਵਾਨ ਹੋਣੀ ਹੈ, ਨਹੀਂ ਤਾਂ ਪੰਡਤ ਕੋਲ ਕਿਹੜਾ ਪੈਸਿਆਂ ਦਾ ਘਾਟਾ ਸੀ? ਆਪਣੇ ਪੈਸੇ ਸਿੱਧੇ ਲਿਜਾ ਕੇ ਗੰਗਾ ਨੂੰ ਕਹਿ ਦਿੰਦਾ, ਲਓ ਜੀ ਮੈਨੂੰ ਇੱਕ ਕੰਗਣ ਦੇ ਦਿਓ। ਉਹਦੇ ਪੈਸੇ ਨਹੀਂ ਸੀ ਲੱਗਣੇ, ਕਿਉਂਕਿ ਦਸਾਂ ਨੋਹਾਂ ਦੀ ਕਿਰਤ ਕਮਾਈ ਰੱਬ ਦੇ ਘਰ ਪ੍ਰਵਾਨ ਹੁੰਦੀ ਹੈ। ਜਦੋਂ ਰਵਿਦਾਸ ਮਹਾਰਾਜ ਨੂੰ ਕਿਹਾ ਆਪਣੇ ਹੱਥੋਂ ਦਮੜੀ ਦੇ ਦਿਓ, ਸਾਰਾ ਕੁਝ ਜਾਣਨ ਵਾਲੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਹੱਸ ਪਏ, ਮੁਸਕਰਾ ਕੇ ਬੋਲੇ, ਕਹਿੰਦੇ, ਪੰਡਤ ਜੀ, ਪਹਿਲੀ ਗੱਲ ਤਾਂ ਲੋਭ ਕਰਨਾ ਪਾਪ ਹੈ। ਆਪਣੇ ਆਪ ਨੂੰ ਤੁਸੀਂ ਕਹਿੰਦੇ ਹੋ ਮੈਂ ਖਟਕਰਮੀ ਬ੍ਰਾਹਮਣ ਹਾਂ, ਲੋਭ ਕਰਕੇ ਤੂੰ ਅਪਵਿੱਤਰ ਹੋ ਗਿਆ। ਜਨਮ ਕਰਕੇ ਕੋਈ ਪਵਿੱਤਰ ਨਹੀਂ ਹੁੰਦਾ, ਕਰਮਾਂ ਕਰਕੇ ਪਵਿੱਤਰ ਹੋਈਦਾ। ਜਨਮ ਕਰਕੇ ਤੂੰ ਬ੍ਰਾਹਮਣ ਹੈ, ਕਰਮਾਂ ਕਰਕੇ ਤੂੰ ਅਪਵਿੱਤਰ ਹੋ ਗਿਆ। ਚਰਨਾਂ ਵਿੱਚ ਝੁੱਕ ਕੇ ਕਿਹਾ, ਜੀ ਮੈਂ ਲਾਲਚ ਕੀਤਾ, ਮੈਨੂੰ ਮਾਫ ਕਰੋ, ਆਪਣੇ ਹੱਥ ਦੀ ਇੱਕ ਦਮੜੀ ਦਿਓ, ਮੈਂ ਗੰਗਾ ਦੇ ਤੱਟ ਤੋਂ ਕੰਗਣ ਲਿਆਵਾਂ, ਮੇਰੀ ਜਾਨ ਬਚ ਜਾਏ, ਮੇਰੇ ਬੱਚੇ ਛੋਟੇ ਛੋਟੇ ਨੇ। ਜਦੋਂ ਉਹਨੇ ਆਪਣੇ ਬੱਚਿਆਂ ਦਾ ਵਾਸਤਾ ਪਾ ਕੇ ਬੇਨਤੀ ਕੀਤੀ, ਰਵਿਦਾਸ ਮਹਾਰਾਜ ਕਹਿੰਦੇ ਨੇ, ਪੰਡਤ ਜੀ, ਤੁਹਾਨੂੰ ਗੰਗਾ ਤੇ ਜਾਣ ਦੀ ਲੋੜ ਨਹੀਂ। ਪੰਡਤ ਜੀ, ਮੈਂ ਤੁਹਾਨੂੰ ਦਮੜੀ ਨਹੀਂ ਹੁਣ ਦਵਾਂਗਾ ਔਰ ਤੁਹਾਨੂੰ ਗੰਗਾ ਤੇ ਜਾਣ ਦੀ ਲੋੜ ਨਹੀਂ ਹੈ। ਰਹੀ ਗੱਲ ਆਪਣੇ ਬੱਚਿਆਂ ਦਾ ਵਾਸਤਾ ਪਾ ਕੇ ਜਾਨ ਬਚਾਉਣੀ ਹੈ, ਜਿਹੜੇ ਮਿੱਟੀ ਦੇ ਕੁੰਡੇ ਵਿੱਚ ਛਿੱਪਰ ਭਿੰਦੇ ਸੀ ਨਾ ਪੁਰਾਣੇ ਜੋੜਿਆਂ ਦੇ, ਤੁਸੀਂ ਵੇਖੋਗੇ ਕਦੇ ਜੋੜੇ ਗੰਢਣ ਵਾਲੇ, ਉਹ ਛਿੱਪਰ ਭਿੰਤੇ ਹੁੰਦੇ, ਉਹਨਾਂ ਨਾਲ ਜੋੜੇ ਗੰਢੀ ਦੇ ਨੇ। ਜਿਹੜੇ ਮਿੱਟੀ ਦੇ ਕੁੰਡੇ ਵਿੱਚ ਪਾਣੀ ਭਰਿਆ, ਛਿੱਪਰ ਭਿੰਤੇ ਸੀ, ਉਹਦੇ ਵਿੱਚ ਹੱਥ ਪਾ ਕੇ ਛਿੱਪਰ ਕੱਢ ਦਿੱਤੇ ਤੇ ਇੱਕੋ ਗੱਲ ਕਹੀ, ਕਹਿੰਦੇ, ਪੰਡਤ ਜੀ, ਗੰਗਾ ਤੇ ਜਾਣ ਦੀ ਲੋੜ ਨਹੀਂ ਹੈ, ਲਓ ਇਸੇ ਕੁੰਡੇ ਵਿੱਚ ਧਿਆਨ ਨਾਲ ਵੇਖੋ, ਗੰਗਾ ਤਾਂ ਇਸ ਕੁੰਡੇ ਵਿੱਚ ਬਹਾ ਦਈਏ, ਇੱਕੋ ਹੀ ਕੰਗਣ ਚੁੱਕਿਓ, ਦੂਜੇ ਨੂੰ ਹੱਥ ਨਾ ਲਾਇਓ। ਪੰਡਤ ਚਰਨੀ ਡੰਡੌਤ ਕਰ ਰਿਹਾ ਹੈ। ਜਿਹੜੀ ਗੰਗਾ ਤੇ ਅਸੀਂ ਸੈਂਕੜੇ ਮੀਲਾਂ ਤੋਂ ਆਉਂਦੇ ਰਹੇ, ਗੰਗਾ ਰਵਿਦਾਸ ਦੇ ਚਰਨਾਂ ਵਿੱਚ ਵਹਿ ਰਹੀ ਹੈ। ਇੱਕ ਕੰਗਣ ਚੁੱਕ ਕੇ ਪੰਡਤ ਲੈ ਗਿਆ, ਉਹਨੇ ਲਿਜਾ ਕੇ ਰਾਜੇ ਦੀ ਰਾਣੀ ਨੂੰ ਭੇਂਟ ਕੀਤਾ, ਉਹਦੀ ਜਾਨ ਬਚ ਗਈ। ਫਿਰ ਰਾਜੇ ਨੇ ਇੱਕ ਦਿਨ